ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਪੱਚੀ ਸੌ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਕਲਾਸੀਕਲ ਲੁੱਕ ਦੀ ਬਹੁਤ ਸੋਹਣੀ ਕੋਠੀ ਲੈ ਕੇ ਆਏ ਦੋਸਤੋ। ਤੁਹਾਡੇ ਨਾਲ ਸਾਰੀ ਗੱਲਬਾਤ ਸ਼ੇਅਰ ਕਰਾਂਗੇ, ਕੀ ਗੱਲਬਾਤ ਆ, ਅੰਦਰ ਕਿਵੇਂ ਕਿਵੇਂ ਦੇ ਰੂਮ ਬਣੇ ਹੋਏ ਨੇ ਤੇ ਕਿੰਨਾ ਖਰਚਾ ਆਏਗਾ। ਬਹੁਤ ਸੋਹਣੀ ਕੋਠੀ ਹੈ ਦੋਸਤੋ, ਤੁਹਾਨੂੰ ਪਲਾਨ ਵੀ ਪਸੰਦ ਆਊਗਾ ਤੇ ਕੋਠੀ ਦਾ ਫਰੰਟ ਵੀ ਪਸੰਦ ਆਊਗਾ। ਬਾਈ ਜੋ ਮਕਾਨ ਮਾਲਕ ਨੇ ਆਪਣੇ ਨਾਲ ਨੇਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦਾ ਨਾਮ ਜ਼ਰੂਰ ਦੱਸੋ ਜੀ।
ਮਨਦੀਪ ਸਿੰਘ, ਪੰਚਾਇਤ ਮੈਂਬਰ, ਪਿੰਡ ਸੰਦੋਹਾ।
ਹਾਂਜੀ। ਪਿੰਡ ਸੰਦੋਹਾ ਜੀ।
ਹੂੰ।
ਤੇ ਆਪਣਾ ਮਕਾਨ ਮਤਲਬ ਕੋਠੀ ਜਿਹੜੀ ਬਣ ਕੇ ਰੈਡੀ ਹੈ ਨਾ ਜੀ?
ਰੈਡੀ ਹੈ ਜਮਾ ਜੀ।
ਤੇ ਟਾਇਲ ਵਗੈਰਾ ਲੱਗੀ, ਇਕੱਲਾ ਪੇਂਟ ਦਾ ਰੰਗ ਕੰਮ ਰਹਿੰਦਾ ਜੀ, ਤੇ ਮਤਲਬ ਪੀਓਪੀ ਵਗੈਰਾ ਹੋ ਗਈ।
ਲੱਗ ਪੇਂਟ ਰਹਿੰਦੇ ਜੀ। ਹਾਂਜੀ ਹਾਂ, ਨਹੀਂ ਰਹਿੰਦੀ ਹੈ, ਪੀਓਪੀ ਵੀ ਰਹਿੰਦੀ ਹੈ, ਰਹਿੰਦੀ ਹੈ।
ਪੀਓਪੀ ਰਹਿੰਦੀ ਹੈ ਜੀ, ਬਸ ਇਹੀ ਕੰਮ ਰਹਿ ਗਿਆ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹ ਗੇਟ ਪਹਿਲਾਂ ਸਟਾਰਟਿੰਗ 'ਚ ਗੇਟ ਹੀ ਦੱਸੋ ਇਹਨੂੰ, ਗੇਟ ਕਿੱਥੋਂ ਬਣਵਾਇਆ ਜੀ ਆਪਾਂ?
ਮੌੜ ਮੰਡੀ ਤੋਂ ਬਣਾਇਆ ਜੀ, ਦਾਣਾ ਮੰਡੀ ਦੇ ਖੂੰਜੇ ਤੇ ਆ ਮਿਸਤਰੀ ਕਰਮ ਸਿੰਘ।
ਕਰਮ ਸਿੰਘ, ਠੀਕ ਹੈ ਜੀ।
ਹੂੰ।
ਇਸੇ ਤਰ੍ਹਾਂ ਦੀ ਗੇਟ ਬਣਾਉਂਦਾ, ਸਾਰੇ ਤਰ੍ਹਾਂ ਦੀ ਗੇਟ ਬਣਾਉਂਦਾ ਜੀ?
ਆਹ ਵੱਧ ਬਣ ਰਿਹਾ ਅੱਜ ਦੀ ਟਾਈਮ ਉਸ ਕੋਲ ਛੇ ਮਹੀਨੇ ਪਹਿਲਾਂ, ਸੱਤ ਮਹੀਨੇ ਪਹਿਲਾਂ, ਸਾਲ ਪਹਿਲਾਂ ਆਹ ਗੇਟ ਬਣੀ ਜਾਂਦੀ ਉਹਦੇ ਕੋਲ।
ਇਹ ਵੱਧ ਬਣਾਉਂਦਾ।
ਅੱਜ ਵੀ ਉਹਦੇ ਕੋਲ ਦੋ ਗੇਟ ਪਏ ਹੋਣਗੇ ਇਸ ਲੋਟ ਦੇ।
ਠੀਕ ਹੈ, ਠੀਕ ਹੈ ਜੀ। ਇਸ ਲੋਟ ਦੇ, ਠੀਕ ਹੈ ਜੀ, ਠੀਕ ਹੈ।
ਹੂੰ।
ਤੇ ਕਿੰਨਾ ਖਰਚਾ ਆਇਆ ਬਾਈ ਗੇਟ ਤੇ?
ਮੇਰਾ ਆਇਆ ਇਹਦੇ ਤੇ ਪੈਂਤੀ ਛੱਤੀ ਹਜ਼ਾਰ ਰੁਪਏ।
ਪੈਂਤੀ ਛੱਤੀ ਹਜ਼ਾਰ ਰੁਪਇਆ, ਠੀਕ ਹੈ ਜੀ।
ਹਾਂ,
ਤੇ ਆਪੇ ਫਿੱਟ ਕਰ ਗਏ ਸੀ ਆ ਕੇ ਉਹ ਬਾਅਦ ਚ, ਕਿ ਆਪ ਹੀ ਫਿੱਟ ਕਰਕੇ ਗਏ ਸੀ?
ਉਹ ਹਾਂ ਆਪ ਹੀ ਫਿੱਟ ਕਰਕੇ ਗਏ ਸੀ। ਹੂੰ ਹੂੰ।
ਠੀਕ ਹੈ ਜੀ। ਤੇ ਆਜੋ ਬਾਈ, ਚਲੋ ਚੱਲਦੇ ਹਾਂ ਅੰਦਰ ਆਪਾਂ। ਸੋ ਦੋਸਤੋ, ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਹੈ ਜੋ ਕਿ ਪੱਚੀ ਸੌ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਆ। ਸੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਸੋ ਬਾਈ, ਇਹ ਆਪਾਂ ਵਾਸ਼ਰੂਮ ਵਗੈਰਾ ਅਲੱਗ ਤੋਂ ਵੀ ਬਣਾਤੇ ਹਨਾ, ਤੇ ਵਿੱਚ ਵੀ ਬਾਈ ਆਪਣੇ ਹੈਗੇ ਕਿ ਨਹੀਂ?
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ, ਵਿੱਚ ਨਹੀਂ ਬਣਵਾਏ ਭਰਾ, ਇੱਥੇ ਹੀ ਬਣਾਏ ਆ।
ਆਪਾਂ ਇੱਥੇ ਹੀ ਬਣਾਏ ਨੇ ਇੱਕ।
ਉੱਪਰ ਬਣਾਇਆ ਇੱਕ ਬਾਥਰੂਮ ਤੇ ਇੱਕ ਟਾਇਲਟ।
ਅੱਛਾ ਜੀ, ਉੱਪਰ ਰੂਮ ਨਾਲ ਅਟੈਚ ਕਰਤਾ ਜੀ।
ਹਾਂ।
ਠੀਕ ਹੈ, ਠੀਕ ਹੈ ਜੀ।
ਹੂੰ।
ਸੋ ਇੱਕ ਆਪਣੇ ਪਿੰਡਾਂ ਦੇ ਵਿੱਚ ਹਨਾ ਵੀ ਕਾਫੀ ਜਗ੍ਹਾ ਹੁੰਦੀ ਹੈ ਜੀ, ਆਪਾਂ ਨੂੰ ਕੋਈ ਐਡੀ ਜ਼ਰੂਰਤ ਵੀ ਨਹੀਂ।
ਹਾਂਜੀ ਹਾਂਜੀ ਹਾਂ, ਜਗ੍ਹਾ ਖੁੱਲੀ ਡੁੱਲੀ ਹੈ ਜੀ।
ਠੀਕ ਹੈ, ਠੀਕ ਹੈ ਜੀ ਗੱਲ।
ਹਾਂਜੀ।
ਤੇ ਬਾਈ ਇਹ ਆ ਜਮਾ ਪਲੇਨ ਜਗ੍ਹਾ ਸੀ ਆਪਣੀ?
ਜਮਾ ਪਲੇਨ ਜੀ।
ਠੀਕ ਹੈ ਜੀ। ਤੇ ਕਿੰਨੀ?
ਸੜਕ ਤੋਂ ਢਾਈ ਤਿੰਨ ਫੁੱਟ ਨੀਵਾਂ ਸੀਗਾ ਥਾਂ।
ਅੱਛਾ ਜੀ, ਨੀਵਾਂ ਸੀਗਾ, ਮਤਲਬ ਭਰਤੀ ਬਹੁਤ ਪੈ ਗਈ ਬਾਈ।
ਹੂੰ। ਭਰਤ ਵੀ ਬਹੁਤ ਪਈ ਹੈ ਜੀ।
ਤੇ ਨਿਉ ਕਿੰਨੀ ਕੁ ਭਰ ਕੇ ਲਿਆਏ ਹੋ ਬਾਈ?
ਨਿਉ ਲਿਆਂਦੀ ਹੈ ਵੀ ਉਹ ਸੜਕ ਤੋਂ ਢਾਈ ਤਿੰਨ ਫੁੱਟ ਨੀਵੀਂ ਆ, ਹੁਣ ਸੜਕ ਤੋਂ ਤਿੰਨ ਫੁੱਟ, ਛੇ ਫੁੱਟ ਨਿਉ ਫੁੱਟ ਮੰਨ, ਛੇ ਫੁੱਟ, ਛੇ ਫੁੱਟ ਨਿਉ ਚ ਪੈ ਗਈ ਹੂ ਪੈਂਤੀ ਛੱਤੀ ਹਜ਼ਾਰ ਇੱਟ ਜੀ, ਚਾਲੀ ਹਜ਼ਾਰ।
ਤਿੰਨ ਛੇ ਸੱਤ ਫੁੱਟ ਨਿਉ ਪੈ ਗਈ। ਤੇ ਕਿੰਨੀ ਕਿੱਟ ਪੈ ਗਈ ਨਿਉ ਚ ਬਾਈ? ਉਹ ਪੈਂਤੀ ਛੱਤੀ ਹਜ਼ਾਰ ਘੱਟੋ ਘੱਟ। ਉਹ ਆਪਣਾ ਐਕਸਟਰਾ ਖਰਚਾ ਹੁੰਦਾ ਨਾ ਖੇਤ 'ਚ ਜਦੋਂ ਪਾਉਣੇ ਆ ਨਾ ਕੋਠੀ ਜੀ,
ਖੇਤ 'ਚ ਤਾਂ ਜੀ ਡੱਬੀ ਸੀ, ਖਾਣ ਡੱਬੀ ਦੇ ਵੀ ਪੈਸੇ ਲਾਉਣੇ ਪਏ, ਮੱਛੀ ਮੋਟਰ ਦੇ ਵੀ ਅੱਡ ਪੈਸੇ ਲਾਏ, ਟੂਟੀ ਦੇ ਟੂਟੀ ਵੀ ਮੇਰੇ ਦੂਰੋਂ ਆਈ ਆ।
ਪੈਸੇ ਲਾਉਣੇ ਪੈਂਦੇ ਆ। ਠੀਕ ਹੈ ਜੀ। ਅੱਛਾ ਜੀ, ਟੂਟੀ ਵੀ ਦੂਰੋਂ ਆਈ ਹੈ।
ਹਾਂ, ਟੂਟੀ ਵੀ ਦੂਰੋਂ ਆਈ ਆ।
ਤੇ ਘੱਟੋ ਘੱਟ ਮਿਲਾ ਜਿਹੜੇ,
ਨਹੀਂ, ਟੂਟੀ ਲਾਉਣੀ ਵਾਲਾ ਕਹਿੰਦਾ ਪੰਜ ਸੱਤ ਸੌ ਚ ਟੂਟੀ ਲਾ ਲਓ, ਮੇਰੇ ਟੂਟੀ ਵੀ ਚਾਰ ਪੰਜ ਹਜ਼ਾਰ ਰੁਪਇਆ ਖਾ ਗਈ, ਛੇ ਹਜ਼ਾਰ।
ਠੀਕ ਹੈ, ਠੀਕ ਹੈ ਜੀ ਗੱਲ। ਹਾਂ, ਫਿਰ ਸਪੈਸ਼ਲ ਪਾਈਪ ਪਾ ਕੇ ਲਿਆਉਣੀ ਪੈਂਦੀ ਹੈ ਨਾ ਜੀ।
ਹਾਂ ਹਾਂ, ਸਪੈਸ਼ਲ। ਹੂੰ
ਤੇ ਕਾਫੀ ਵੱਡਾ ਬਾਗਲ ਹੋ ਗਿਆ, ਜਿਵੇਂ ਕਿ ਸਪੈਸ਼ਲ ਆਪਣਾ ਇੱਥੇ ਪਿੰਡ ਦੇ ਵਿੱਚ ਕਿਸੇ ਦੇ ਨਾਲ ਲੱਗਦਾ ਹੁੰਦਾ, ਸਾਂਝੀ ਕੰਧ ਵੀ ਨਹੀਂ ਹੈਗੀ, ਆਪਣੀ ਕੰਧ ਹੈਗੀ।
ਹੂੰ। ਹਾਂ, ਕੰਧ ਕੁੰਧ ਸਾਂਝੀ। ਹਾਂਜੀ ਹਾਂਜੀ
ਘੱਟੋ ਘੱਟ ਸੱਤ ਅੱਠ ਲੱਖ ਰੁਪਏ ਦੀ ਗੱਲ ਕਰ ਸਕਦੇ ਹਾਂ ਆਪਾਂ, ਤੁਹਾਡਾ ਵੱਧ ਲੱਗਿਆ, ਪਿੰਡ ਨਾਲੋਂ ਵੱਧ ਲੱਗਿਆ ਖੇਤ 'ਚ ਨਾ ਜੀ।
ਹਾਂਜੀ ਹਾਂਜੀ, ਆਰਾਮ ਨਾਲ ਬਾਗਲੀ ਬਹੁਤ ਖਾ ਜੂ ਜੀ। ਹਾਂ ਹਾਂ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਸੋ ਆਜੋ ਬਾਈ, ਆਪਾਂ ਕੋਠੀ ਦਿਖਾਉਣੇ ਹੈਗੇ। ਤੇ ਕਿੰਨਾ ਏਰੀਆ ਬਾਈ ਇਹ ਆਪਣਾ ਕੋਠੀ ਦਾ?
ਇਹ ਹੈਗਾ ਸਤਾਰਾਂ ਸੌ ਫੁੱਟ ਬਾਈ ਜੀ, ਨੀਚੇ ਨੀਚੇ।
ਸਤਾਰਾਂ ਸੌ ਨੀਚੇ ਨੀਚੇ, ਤੇ ਉੱਪਰ ਬਾਈ ਅੱਠ ਸੌ ਉੱਪਰ ਹੈ, ਮਤਲਬ ਪੱਚੀ ਸੌ ਸਕੁਅਰ ਫੁੱਟ ਦੀ ਕੋਠੀ ਹੈ ਜੀ।
ਉੱਪਰ ਹੈਗਾ ਜੀ ਅੱਠ ਸੌ ਦੇ ਲਗਭਗ। ਹਾਂਜੀ, ਪੱਚੀ ਸੌ।
ਠੀਕ ਹੈ, ਠੀਕ ਹੈ। ਤੇ ਬਾਈ ਡਿਜ਼ਾਈਨ ਕਿੰਨਾ ਤੋਂ ਕਰਵਾਈ ਸੀਗੀ?
ਇਹ ਸੁਖਪਾਲ ਆ ਮੁੰਡਾ ਜੀ, ਮੌੜਾਂ ਤੋਂ, ਸੁਖਪਾਲ ਸਿੰਘ।
ਮੌੜਾਂ ਤੋਂ, ਸੁਖਪਾਲ ਜੀ। ਠੀਕ ਹੈ ਜੀ। ਤੇ ਠੇਕੇਦਾਰ ਬਾਈ?
ਠੇਕੇਦਾਰ ਮੇਰੇ ਪਿੰਡ ਦਾ ਮੁੰਡਾ ਸੀ, ਨਿਰਮਲ ਸਿੰਘ।
ਅੱਛਾ ਜੀ, ਨਿਰਮਲ ਸਿੰਘ। ਠੀਕ ਹੈ ਜੀ।
ਹਾਂ,
ਤੇ ਬਾਈ ਪਹਿਲਾਂ ਆਪਾਂ ਇਦਾਂ ਦੀ ਲੁੱਕ ਕੋਈ ਦੇਖੀ ਸੀ ਜਾਂ ਉਹਨਾਂ ਨੇ ਸਿਲੈਕਟ ਕਰਾਤੀ ਸੀ ਤੁਹਾਨੂੰ?
ਨਹੀਂ, ਮੈਂ ਦੇਖ ਕੇ ਤੁਰਿਆ ਫਿਰਦਾ ਜਦੋਂ ਜਾਂਦੇ ਲਾ ਲਾ ਕਿਸੇ ਵੀ ਕੰਮ ਧੰਦੇ, ਬਾਹਰ ਹਰੇਕ ਦੇ ਮਕਾਨ ਕਨੇ ਐਂ ਝਾਕ ਲੈਣਾ ਵੀ ਯਾਰ ਕਿੱਡਾ ਸੋਹਣਾ।
ਜਾਂਦੇ ਰਹਿੰਦੇ ਹੋਗੇ। ਠੀਕ ਹੈ ਜੀ, ਠੀਕ ਆ। ਪਤਾ ਹੀ ਲੱਗ ਜਦੋਂ ਆਪਾਂ ਪਾਉਣਾ ਹੁੰਦਾ ਹਨਾ ਜੀ, ਉਦੋਂ ਉਦੋਂ ਨਿਗਾਹ ਵੱਜਦੀ ਆਟੋਮੈਟਿਕ ਹੀ।
ਹਾਂ, ਜੋ ਪਾਉਣਾ ਹੁੰਦਾ ਉਧਰ ਹੀ ਸੁਰਤ ਹੁੰਦੀ ਆ ਆਟੋਮੈਟਿਕ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂ।
ਤੇ ਬਈ ਇਹ ਸਾਹਮਣੇ ਪੋਰਚ ਆ ਜਾਂਦਾ ਨਾ, ਤੇ ਇਹ ਆਪਾਂ ਵੀ ਗੱਡੀ ਵਾਸਤੇ ਨਹੀਂ ਬਣਾਇਆ, ਪਤਾ ਲੱਗੀ ਜਾਂਦਾ ਦੇਖ ਕੇ।
ਹਾਂਜੀ ਹਾਂਜੀ। ਹਾਂ, ਗੱਡੀ ਵਾਸਤੇ ਨਹੀਂ, ਗੱਡੀ ਵਾਸਤੇ ਤਾਂ ਪਿੱਛੇ ਬਣਾਇਆ, ਪਸ਼ੂਆਂ ਵਾਸਤੇ, ਤੂੜੀ ਵਾਸਤੇ।
ਤੇ ਗੱਡੀ ਅੱਛਾ ਮਗਰ ਬਣਾਤੇ। ਠੀਕ ਹੈ, ਠੀਕ ਹੈ ਜੀ, ਮਗਰ ਸਾਰਾ ਕੰਮ ਹੋ ਗਿਆ।
ਹਾਂ, ਜਿਵੇਂ ਆਪਾਂ ਜ਼ਿਮੀਂਦਾਰਾਂ ਦੇ ਘਰੇ ਸਮਾਨ ਹੁੰਦਾ, ਸਾਰਾ ਪਿੱਛੇ ਕਰਤਾ ਉਹ ਸਾਰਾ।
ਠੀਕ ਹੈ ਜੀ, ਠੀਕ ਆ। ਤੇ ਹਜੇ ਫਿਰ ਇੱਥੇ ਵੀ ਕਾਫੀ ਹੈ ਨਾ ਵੀ ਗਾਰਡਨ ਕੋਈ ਬਣਾਉਣਾ ਹੀ ਮਾੜਾ ਮੋਟਾ, ਗਰਾਸ ਵਗੈਰਾ ਲਗਾਉਣਾ, ਘਾਹ ਵਗੈਰਾ?
ਹਾਂ, ਹਾਂਜੀ, ਉਹ ਲਗਾਉਣਾ ਜੀ ਉੱਥੇ ਜੇ ਲਗਾਉਣਾ ਮੱਥਿਆ ਬਾਥਰੂਮ ਤੇ ਟਾਇਲਟ ਸਾਈਡ ਤੇ।
ਅੱਛਾ, ਉਧਰ ਲਗਾਉਣਾ। ਠੀਕ ਹੈ, ਠੀਕ ਹੈ ਜੀ।
ਹੂੰ।
ਤੇ ਇਹ ਕਿੰਨਾ ਕੁ ਬਈ ਪੋਰਚ ਦਾ ਏਰੀਆ ਜਾਂ?
ਇਹ ਪੋਰਚ ਦਾ ਤਾਂ ਹੋਊਗਾ ਮਤਲਬ ਨੌ ਦਸ ਫੁੱਟ ਜੀ।
ਨੌ ਦਸ ਫੁੱਟ ਹੈ ਨਾ ਜੀ।
ਹਾਂਜੀ।
ਠੀਕ ਹੈ ਜੀ।
ਹੂੰ।
ਤੇ ਮੰਜੇ ਵਗੈਰਾ ਦੀ ਜਗ੍ਹਾ ਹੈਗੀ ਆ, ਦੋ ਤਿੰਨ ਮੰਜੇ ਡਹਿ ਜਾਣਗੇ ਹਨਾ ਜੀ।
ਹੈਗੀ ਹੈ, ਹੈਗੀ ਹੈ ਜੀ। ਹਾਂਜੀ।
ਠੀਕ ਹੈ, ਠੀਕ ਹੈ। ਸੋ ਦੋਸਤੋ, ਇਹ ਪੋਰਚ ਆ ਜਾਂਦਾ ਜੋ ਕਿ ਦੇਖ ਰਹੇ ਹੋ ਤੁਸੀਂ। ਤੇ ਹੁਣ ਆਪਾਂ ਐਂਟਰੀ ਤੇ ਐਂਟਰ ਹੁੰਨੇ ਆਗੇ, ਜੋ ਕਿ ਮੇਨ ਐਂਟਰੀ ਹੈ ਕੋਠੀ ਦੀ, ਇੱਧਰ ਰਹਿ ਜਾਂਦੀ ਆ। ਆਜੋ ਬਈ, ਅੰਦਰ ਆਜੋ। ਸੋ ਦੋਸਤੋ, ਕੋਠੀ ਕੰਪਲੀਟ ਆ, ਬਣ ਕੇ ਰੈਡੀ ਹੈਗੀ, ਜੋ ਕਿ ਟਾਇਲ ਵਗੈਰਾ ਲੱਗ ਚੁੱਕੀ ਆ, ਇਸ ਦੇ ਵਿੱਚ ਪੇਂਟ ਦਾ ਕੰਮ ਰਹਿੰਦਾ। ਤੇ ਆਪਾਂ ਲੋਬੀ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਬਾਈ, ਆਪਣਾ ਲੋਬੀ ਦਾ ਕਿੰਨਾ ਕੁ ਏਰੀਆ?
ਇਹ ਹੈਗਾ ਸੋਲਾਂ ਬਾਈ ਦਾ।
ਅੱਛਾ, ਸੋਲਾਂ ਬਾਈ ਸੋਲਾਂ ਚੌੜਾਈ ਹੈ ਇਹਦੀ ਤੇ ਬਾਈ ਫੁੱਟ ਲੰਬਾਈ ਆ, ਕਾਫੀ ਖੁੱਲੀ ਲੋਬੀ ਰਹਿ ਜਾਂਦੇ ਨੇ ਜੀ।
ਸੋ ਸੋਲਾਂ ਚੜਾਈ, ਬਾਈ, ਹਾਂ, ਬਾਈ ਕਿਲੋ। ਹਾਂ,
ਸੋ ਇੱਕ ਪਾਸੇ ਡਰਾਇੰਗ ਰੂਮ ਰਹਿ ਜਾਂਦਾ ਹੈ ਤੇ ਜੇਕਰ ਰਾਈਟ ਸਾਈਡ ਤੇ ਗੱਲ ਕਰੀਏ ਤਾਂ ਕਿਚਨ ਰਹਿ ਜਾਂਦਾ। ਇੱਧਰ ਬਾਈ ਡਰਾਇੰਗ ਰੂਮ ਦਿਖਾ ਦਿਓ ਪਹਿਲਾਂ। ਬਾਈ, ਰੂਮ ਕਾਫੀ ਖੁੱਲੇ ਨੇ ਆਪਣੇ ਹਨਾ।
ਖੁੱਲ ਜਮਾ ਖੁੱਲਮ ਖੁੱਲੇ ਜ਼ਿਮੀਂਦਾਰਾਂ ਦਾ।
ਕਿੰਨੇ ਕਿੰਨੇ ਸਕੁਅਰ ਫੁੱਟ ਹੋਊਗਾ ਬਾਈ ਇਹ?
ਤੇਰਾਂ ਬਾਈ ਤੇਰਾਂ ਦੀ ਹੈ ਜੀ ਇਹ ਵੀ।
ਤੇਰਾਂ ਬਾਈ ਤੇਰਾਂ ਦਾ ਜੀ।
ਹੂੰ।
ਠੀਕ ਹੈ ਜੀ। ਸੋ ਦੋਸਤੋ, ਸਾਹਮਣੇ ਵੈਂਟੀਲੇਸ਼ਨ ਦਾ ਕਾਫੀ ਧਿਆਨ ਰੱਖਿਆ ਗਿਆ, ਵਿੰਡੋ ਰੱਖੀ ਗਈ ਹੈ ਜੋ ਕਿ ਵੇਖ ਸਕਦੇ ਹੋ ਤੁਸੀਂ। ਇਸ ਕੋਠੀ ਦੇ ਵਿੱਚ ਪੀਓਪੀ ਦਾ ਕੰਮ ਹੀ ਬਾਕੀ ਹੈ, ਬਾਕੀ ਕੰਪਲੀਟ ਹੈ, ਜੋ ਕਿ ਜੋੜੀਆਂ ਵਗੈਰਾ ਦਾ ਕੰਮ ਹੋ ਚੁੱਕਿਆ ਹੈ। ਸੋ ਇਹ ਵੱਡਾ ਰੱਖਿਆ ਗਿਆ ਗੇਟ, ਜੋ ਕਿ ਪਰਦਾ ਵਗੈਰਾ ਪਊਗਾ, ਓਪਨ ਰੱਖਿਆ ਗਿਆ ਇਸ ਦਾ ਗੇਟ। ਤੇ ਇੱਧਰ ਬੈਕ ਸਾਈਡ ਤੇ ਹੀ ਇੱਕ ਬੈੱਡਰੂਮ ਰਹਿ ਜਾਂਦਾ ਬਾਈ, ਇਹ ਵੀ ਤੇਰਾਂ ਬਾਈ ਤੇਰਾਂ।
ਤੇਰਾਂ ਬਾਈ ਤੇਰਾਂ ਦਾ ਜੀ।
ਠੀਕ ਹੈ ਜੀ, ਠੀਕ ਆ। ਸੋ ਬੈਕ ਸਾਈਡ ਤੇ ਇਹਦੇ ਵਿੱਚ ਵੀ ਵਿੰਡੋ ਰੱਖੀ ਗਈ ਆ, ਜੋ ਵੇਖ ਸਕਦੇ ਹੋ ਤੁਸੀਂ। ਤੇਰਾਂ ਬਾਈ ਤੇਰਾਂ ਦਾ ਇਹ ਬੈੱਡਰੂਮ ਆ। ਸੋ ਬਾਈ ਨੇ ਦੱਸਿਆ ਕਿ ਨੀਚੇ ਕੋਈ ਵਾਸ਼ਰੂਮ ਅਟੈਚ ਨਹੀਂ ਕੀਤਾ, ਇਹਨਾਂ ਕੋਲੇ ਕਾਫੀ ਜਗ੍ਹਾ ਹੋਣ ਕਰਕੇ ਖੇਤ ਦੇ ਵਿੱਚ ਕੋਠੀ ਪਾਉਣ ਕਰਕੇ ਬਾਹਰ ਐਕਸਟਰਾ ਬਣਾਏ ਨੇ ਬਾਈ ਹੋਰਾਂ ਨੇ ਵਾਸ਼ਰੂਮ ਤੇ ਟਾਇਲਟ ਵਗੈਰਾ, ਜੋ ਕਿ ਕੱਪੜੇ ਧੋਣ ਵਾਲੀ ਜਗ੍ਹਾ ਵਗੈਰਾ। ਸੋ ਸਾਹਮਣੇ ਇੱਧਰ ਤੁਸੀਂ ਰਾਈਟ ਸਾਈਡ ਤੇ ਦੇਖ ਰਹੇ ਹੋ ਕਿਚਨ ਬਣਿਆ ਹੋਇਆ ਦੋਸਤੋ। ਬਾਈ, ਕਿਚਨ ਦੀ ਵੀ ਕਾਫੀ ਜਗ੍ਹਾ ਖੁੱਲੀ, ਕਿ ਵੀ ਤੇਰਾਂ ਬਾਈ ਤੇਰਾਂ?
ਨਹੀਂ, ਇਹ ਗਿਆਰਾਂ ਬਾਈ ਤੇਰਾਂ ਦੀ ਹੋਊ।
ਗਿਆਰਾਂ ਬਾਈ ਤੇਰਾਂ। ਸੋ ਇੱਧਰ ਬਾਈ ਆਪਾਂ ਇੱਕ ਗੇਟ ਰੱਖ ਲਿਆ ਹਨਾ।
ਹਾਂ। ਹੂੰ।
ਤੇ ਇੱਧਰ ਕੋਈ ਵੀ ਸਪੈ- ਦੂਸਰਾ ਆਪਣਾ ਚੁੱਲ੍ਹਾ ਚੌਂਕਾ ਬਣਾਉਣ ਵਾਸਤੇ ਰੱਖ ਲਿਆ ਗੇਟ।
ਹਾਂ, ਉਹ ਤਾਂ ਬਣਾ ਲਾਂਗੇ, ਬਾਅਦ ਵਿੱਚ ਬਣਾ ਲਾਂਗੇ।
ਠੀਕ ਹੈ, ਇੱਕ ਵਾਰ ਇਹੀ ਯੂਜ਼ ਕਰ ਰਹੇ ਹਾਂ।
ਹਾਂ, ਇੱਕ ਵਾਰ ਕਿਰਾਏ ਯੂਜ਼ ਕਰ ਰਹੇ।
ਠੀਕ ਹੈ, ਠੀਕ ਹੈ ਜੀ।
ਹੂੰ।
ਸੋ ਸਾਹਮਣੇ ਵਿੰਡੋ ਆ ਬਾਈ, ਵੈਂਟੀਲੇਸ਼ਨ ਦਾ ਕਾਫੀ ਧਿਆਨ ਹੈ। ਤੇ ਬਾਈ ਉਹਨਾਂ ਨੇ ਇੱਧਰ ਗੇਟ ਰੱਖਿਆ ਸਪੈਸ਼ਲ ਐਕਸਟਰਾ, ਜੇਕਰ ਆਪਾਂ ਬਾਹਰ ਚੁੱਲ੍ਹਾ ਚੌਂਕਾ ਬਣਾਉਣਾ ਤਾਂ ਉਹਦੇ ਨਾਲ ਆਪਾਂ ਅਟੈਚ ਕਰ ਸਕਦੇ ਹਾਂ, ਸੌਖਾ ਹੋ ਜਾਊਗਾ, ਨੇੜੇ ਹੋ ਜਾਂਦਾ ਹੁੰਦਾ।
ਵੀ ਚੁੱਲ੍ਹਾ ਚੌਂਕਾ ਬਣਾਉਣਾ। ਹਾਂ ਹਾਂ ਹਾਂ।
ਸੋ ਆਜੋ ਬਾਈ ਇੱਧਰ। ਇਸ ਕਿਚਨ ਦੇ ਬੈਕ ਸਾਈਡ ਤੇ ਹੀ ਇੱਕ ਬੈੱਡਰੂਮ ਰਹਿ ਜਾਂਦਾ, ਜੋ ਕਿ ਕਾਫੀ ਖੁੱਲੇ ਬੈੱਡਰੂਮ ਬਣੇ ਹੋਏ ਨੇ ਦੋਸਤੋ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਬੈੱਡ ਲੱਗਿਆ ਹੋਇਆ, ਬੈੱਡ ਦੇ ਨਾਲ ਕਾਫੀ ਜਗ੍ਹਾ ਪਈ ਆ ਖੁੱਲੀ, ਜੋ ਕਿ ਮੰਜਾ ਵਗੈਰਾ ਚੰਗੀ ਤਰ੍ਹਾਂ ਡਹਿ ਸਕਦਾ।
ਇੱਕ ਮੰਜਾ ਇੱਧਰ ਵੀ ਡਹੂ, ਇੱਕ ਉੱਧਰ ਵੀ ਡਹੂ, ਇੱਕ ਇੱਧਰ ਡਹੂ, ਤਾਂ ਵੀ ਖੁੱਲਾ ਡੁੱਲਾ ਥਾਂ।
ਇੱਧਰ ਵੀ ਸੋਫਾ ਸੋਫਾ ਵੀ ਲੱਗ ਸਕਦਾ ਜੇਕਰ ਆਪਾਂ ਇੱਕ ਟਾਈਮ ਸੋਫਾ ਲਾਉਣਾ ਹੈ ਨਾ ਜੀ।
ਹਾਂ ਹਾਂ। ਹਾਂਜੀ।
ਸੋ ਮਗਰ ਵਿੰਡੋਆਂ ਰੱਖੀਆਂ ਹੋਈਆਂ ਨੇ ਨਾ ਜੀ, ਕਈ ਵਾਰੀ ਆਪਾਂ ਕੂਲਰ ਲਾਉਣਾ ਹੁੰਦਾ ਜਾਂ ਵਿੰਡੋ ਏਸੀ ਲਾਉਣਾ ਹੁੰਦਾ, ਸੌਖਾ ਹੋ ਜਾਂਦਾ ਜੀ।
ਰੱਖਿਆ ਹੋਇਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਬਈ ਇਹ ਜੋੜੀਆਂ ਉਹ ਨੇ ਹਿੱਸਾ ਤੇ ਬੋਰਡ ਤੇ ਸਮੇਕਾ ਲਗਾਇਆ ਹੋਇਆ ਨਾ?
ਨਹੀਂ ਨਹੀਂ ਨਹੀਂ, ਹਾਂ, ਬੋਰਡ ਤੇ ਸਮੇਕਾ, ਬੋਰਡ ਤੇ, ਬੋਰਡ ਤੇ, ਬੋਰਡ ਤੇ, ਬੋਰਡ ਤੇ।
ਹੋਰ ਜੀ? ਬੋਰਡ ਤੇ ਸਮੇਕਾ ਲੱਗਿਆ ਹੋਇਆ ਨਾ ਜੀ। ਤੇ ਇਹਨਾਂ ਦੇ ਵੀ ਜੋੜੀਆਂ ਦਾ ਕਿੰਨਾ ਖਰਚਾ ਆ ਗਿਆ ਸੀ ਸਾਰੀਆਂ ਜੋੜੀਆਂ?
ਬੋਰਡ ਦਾ ਮੈਨੂੰ ਸਮਾਨ ਮੈਂ ਕਿਰਨ ਲੈ ਕੇ ਆਇਆ ਸੀਗਾ ਇਕਵੰਜਾ ਹਜ਼ਾਰ ਦਾ ਇੱਕ ਲੱਕੜ ਆਈ ਹੈ ਮੇਰੇ ਕੋਲੇ, ਕੁਛ ਨਹੀਂ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਤੀਹ ਹਜ਼ਾਰ ਦੀ ਲੱਕੜ ਫੇਰ ਆਈ ਆ ਤੇ ਅੱਸੀ ਹਜ਼ਾਰ ਹੋ ਗਿਆ ਜੀ।
ਅੱਸੀ ਕੁ ਹਜ਼ਾਰ ਹੋ ਗਏ ਜੀ ਮੈਂ। ਤੇ
ਸੱਠ ਹਜ਼ਾਰ ਮੈਥੋਂ ਲੈ ਗਿਆ ਸੀ ਮਿਸਤਰੀ, ਸੱਠ ਇਕਾਹਠ ਹਜ਼ਾਰ ਲੇਬਰ ਦਾ ਜੀ।
ਲੇਬਰ ਲੇਬਰ ਲੈ ਗਏ। ਠੀਕ ਹੈ, ਠੀਕ ਹੈ ਜੀ ਗੱਲ।
ਤੇ ਕੁੰਡਾ ਕਬਜ਼ਾ ਵੀ ਆ ਗਿਆ ਸੀਗਾ ਜੀ ਸੱਠ ਹਜ਼ਾਰ ਦਾ।
ਅੱਛਾ ਜੀ, ਇਹ ਵੀ ਆ ਗਿਆ ਸੀਗਾ, ਠੀਕ ਹੈ।
ਹਾਂ
ਮਤਲਬ ਲੱਗ ਗਿਆ ਦੋ ਦੇ ਲਵੇ ਤਾਂ ਲੱਗੇ ਜੀ।
ਹਾਂ, ਲੱਕੜ ਮੇਰੀ ਰਾਮਪੁਰੋਂ ਆਈ ਆ
ਹਾਂਜੀ,
ਤੇ ਪਲਾਈ, ਬੋਰਡ, ਸਨਮੇਕਾ, ਕੁੰਡਾ ਕਬਜ਼ਾ ਇਹ ਮੋੜ ਤੋਂ ਆਇਆ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਚਲੋ ਵਧੀਆ ਗੱਲ।
ਹੂੰ
ਤੇ ਬੈਕ ਸਾਈਡ ਤੇ ਕਿਵੇਂ ਕੀ ਰੂਮ ਹੈ ਜੀ?
ਇਹ ਵੀ ਸਟੋਰ ਆ ਜੀ ਬਹੁਤ ਵੱਡਾ,
ਅੱਛਾ, ਸਟੋਰ ਬੈਕ ਸਾਈਡ ਤੇ ਕਰਿਆ ਹੋਇਆ ਜੀ।
ਜ਼ਿਆਦੇ ਨਜਾਇਜ਼ ਵੱਡਾ ਜੀ।
ਠੀਕ ਹੈ ਜੀ ਗੱਲ। ਫਿਰ ਵਧੀਆ ਜੀ, ਖੁੱਲ੍ਹਾ ਜੀ ਪੂਰਾ ਹਨਾ ਜੀ। ਠੀਕ ਹੈ, ਠੀਕ ਹੈ।
ਹਾਂ,
ਇਹਦੇ 'ਚ ਵੀ ਕਿੰਨਾ ਮਰਜ਼ੀ ਸਮਾਨ ਰੱਖੋ ਹਨਾ ਜੀ, ਕੋਈ ਐਂ ਨਹੀਂ ਹੈਗਾ ਵੀ ਕੱਲ੍ਹ ਨੂੰ ਕੋਠੀ ਦੇ ਵਿੱਚ ਕੋਈ ਖਿੱਲਰ ਖਿਲਾਉਣ ਪਿਆ, ਇੱਥੇ ਭੀੜਾ ਹੋ ਗਿਆ ਕੰਮ।
ਬਾਲੇ ਕਹਿੰਦੇ ਜੀ, ਲੋਕ ਕਹਿੰਦੇ ਵੀ ਮਾਤਾ ਦੀਆਂ ਦੋ ਪੇਟੀਆਂ ਪੁਰਾਣੀਆਂ ਨਾ ਵੇਚ ਦੋ ਕਬਾੜ ਵਾਲਿਆਂ ਨੂੰ, ਕਹਿ ਦਿੰਦੇ ਆ।
ਹਾਂਜੀ, ਕਹਿ ਦਿੰਦੇ ਨੇ ਜੀ, ਹਾਂ ਵੀ ਹੁਣ ਪੇਟੀ ਤੋਂ ਕੀ ਕਰਾਉਣਾ, ਕਹਿ ਦਿੰਦੇ ਨੇ ਜੀ।
ਜਦੋਂ ਆਪਾਂ ਵੇਚ ਦਿੰਦੇ ਆ ਕੋਈ ਬੁੜੇ ਦੀ ਜਾਂ ਚੀਜ਼, ਬੁੜੀ ਦੀ ਚੀਜ਼, ਉਹ ਦਿਲ ਤੇ ਬਹੁਤ ਬੀਤਦੀ ਆ।
ਹਾਂ, ਹੁੰਦੀ ਹੈ ਜੀ, ਹੁੰਦੀ ਹੈ।
ਹਾਂ ਹਾਂ
ਅਗਲੇ ਨੂੰ ਐ ਹੁੰਦਾ ਨਾ ਵੀ ਮੇਰੀ ਯਾਰ ਹੁਣ ਇੰਨੀ ਕੁ ਵੀ ਜ਼ਰੂਰਤ ਨਹੀਂ ਰਹੀ ਹੈ ਨਾ ਵੀ ਮੇਰੀ ਚੀਜ਼ ਵੇਚ ਰਹੇ ਨੇ।
ਵੀ ਹਾਂ ਹਾਂ, ਮੇਰੀ ਮਾਤਾ ਦੀਆਂ ਹੀ ਸੀਗੀਆਂ ਇਹ ਚ ਦੋ ਤਿੰਨ ਪੇਟੀਆਂ।
ਹਾਂ, ਠੀਕ ਹੈ। ਅੱਛਾ ਜੀ, ਮਤਲਬ ਆਪਾਂ ਸਾਂਭਤੀਆਂ ਸਾਂਭਤੀਆਂ ਜੀ।
ਹਾਂ, ਮੈਂ ਕਿਹਾ ਆਪਾਂ ਨਹੀਂ ਵੇਚਣੀਆਂ ਵੀ ਸਾਂਭਤੀਆਂ ਇਹਦੇ ਵਿੱਚ ਹੀ।
ਠੀਕ ਹੈ ਬਾਈ, ਗੱਲ ਬਹੁਤ ਵਧੀਆ ਚੀਜ਼ ਹੈ।
ਹਾਂ, ਦੋ ਤਿੰਨ ਪੇਟੀਆਂ ਮੇਰੀ ਆਪਦੀ ਮੈਡਮ ਦੀਆਂ ਸੀਗੀਆਂ।
ਨਾ ਨਾ, ਸਹੀ ਹੈ ਬਾਈ, ਬਹੁਤ ਵਧੀਆ ਚੀਜ਼ ਹੈ, ਸਹੀ ਗੱਲ ਹੈ।
ਹਾਂ ਹੂੰ
ਹਰ ਇੱਕ ਬੰਦੇ ਦਾ ਹਨਾ ਵੀ ਹੱਕ ਹੁੰਦਾ, ਬਜ਼ੁਰਗਾਂ ਨੇ ਹੀ ਆਪਾਂ ਨੂੰ ਪਾਲਿਆ ਹਨਾ ਵੀ ਪਲੋਸਿਆ, ਆਪਾਂ ਬਾਅਦ ਚ ਇੱਕ ਵੀ ਇੱਕ ਮਿੰਟ ਚ ਉਹ ਕਰ ਦਿੰਦੇ ਹੁੰਦੇ ਆ।
ਸਹੀ ਗੱਲ ਆ ਜੀ। ਹਾਂਜੀ ਹਾਂ ਹਾਂਜੀ।
ਸੋ ਆਜੋ ਬਾਈ, ਉੱਪਰੋਂ ਦਿਖਾਉਣੇ ਆ। ਸੋ ਅੰਦਰ ਦਾ ਪਲਾਨ ਜੋ ਤੁਸੀਂ ਗਰਾਊਂਡ ਫਲੋਰ ਤੇ ਦੇਖ ਚੁੱਕੇ ਹੋ ਦੋਸਤੋ, ਦੋ ਬੈੱਡਰੂਮ, ਡਰਾਇੰਗ ਰੂਮ, ਕਿਚਨ ਤੇ ਲੋਬੀ, ਕਾਫੀ ਖੁੱਲੇ ਰੂਮ ਬਣੇ ਹੋਏ ਨੇ। ਸੋ ਬਾਈ ਨੇ ਸਟੋਰ ਵੀ ਕਾਫੀ ਖੁੱਲਾ ਬਣਾਇਆ ਹੋਇਆ ਹੈ, ਇਹ ਨਹੀਂ ਹੈਗਾ ਕਿ ਛੋਟਾ ਜਿਹਾ ਕੋਠੀ ਦੇ ਵਿਚਾਲੇ ਸੈਂਟਰ ਦੇ ਵਿੱਚ ਰਹਿ ਜਾਂਦਾ, ਜੋ ਕਿ ਪੌੜੀਆਂ ਦੇ ਨੀਚੇ। ਸੋ ਉੱਪਰੋਂ ਦਿਖਾਉਣਾ ਤੁਹਾਨੂੰ, ਗ੍ਰਿਲ ਰਹਿੰਦੀ ਹੈ ਬਾਈ ਦੀ, ਗ੍ਰਿਲ ਲਾਉਣ ਵਾਲੀ ਹੈ, ਕੰਮ ਥੋੜਾ ਰਹਿੰਦਾ ਹੈ ਹਜੇ ਪੇਂਟ ਵਗੈਰਾ ਦਾ ਤੇ ਡਾਊਨ ਸੀਲਿੰਗ ਵਗੈਰਾ ਦਾ, ਪੀਓਪੀ ਦਾ, ਬਾਕੀ ਕੰਮ ਕੰਪਲੀਟ ਹੈਗਾ। ਸੋ ਆਪਾਂ ਫਸਟ ਫਲੋਰ ਦੇ ਉੱਪਰ ਆ ਚੁੱਕੇ ਹਾਂ ਦੋਸਤੋ। ਇਹ ਲੋਬੀ ਦਾ ਏਰੀਆ ਆ ਜਾਂਦਾ, ਜੋ ਕਿ ਡਿਊਪਲੈਕਸ ਕੋਠੀ ਰੱਖੀ ਗਈ ਹੈਗੀ, ਤੇ ਸਾਹਮਣੇ ਇੱਕ ਵਿੰਡੋ ਹੈ ਜੋ ਵੈਂਟੀਲੇਸ਼ਨ ਦਾ ਕਾਫੀ ਧਿਆਨ ਹੈ। ਕੋਠੀ ਦੇ ਵਿੱਚ ਪੂਰਾ ਚਾਨਣ ਪੈਂਦਾ ਹੈ, ਲਾਈਟ ਦੀ ਕੋਈ ਦਿੱਕਤ ਨਹੀਂ ਹੈਗੀ। ਇੱਕ ਟਾਈਮ ਜੇਕਰ ਲਾਈਟ ਨਹੀਂ ਵੀ ਚਲਾਉਂਦੇ ਤਾਂ ਹਨੇਰਾ ਨਹੀਂ ਜਾਪਦਾ। ਸੋ ਬਾਈ ਇੱਕ ਇਹ ਵਾਸ਼ਰੂਮ, ਠੀਕ ਹੈ ਜੀ।
ਬਾਥਰੂਮ।
ਬਾਈ ਇਹ ਦਿਖਾ ਦਿਓ ਵਾਸ਼ਰੂਮ। ਇੱਕ ਵਾਸ਼ਰੂਮ ਅਟੈਚ ਆ, ਜੋ ਕਿ ਆਪਣੀ ਇਹਨੂੰ ਆਪਾਂ ਰੂਮ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ ਤੇ ਲੋਬੀ ਦਾ ਏਰੀਆ ਬਰਾਂਡੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਆਜੋ ਬਾਈ, ਬਾਹਰੋਂ ਦਿਖਾ ਦਿੰਦੇ ਹਾਂ। ਬਾਈ ਕਿੰਨੇ ਕੁ ਟਾਈਮ ਚ ਬਣ ਕੇ ਰੈਡੀ ਹੋ ਗਈ ਸੀ ਕੋਠੀ ਆਪਣੀ?
ਸਾਨੂੰ ਬਣਾਤੀ ਸੀਗੀ ਜੀ ਛੇ ਮਹੀਨਿਆਂ ਚ, ਵਿੱਚੇ ਬਾਗਲ ਬੁਗਲ, ਵਿੱਚੇ ਮੱਝਾਂ ਵਾਲਾ ਜੀ, ਸਾਰਾ ਕੁਛ ਛੇ ਮਹੀਨਿਆਂ ਚ ਬਾਹਰ ਹੋ ਗਏ ਸੀ ਅਸੀਂ।
ਅੱਛਾ ਜੀ, ਛੇ ਮਹੀਨੇ ਲੱਗ ਗਏ ਸੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਸਰੀਆ ਸੁਰੀਆ ਕਿਹੜਾ ਪਾਇਆ ਆਪਾਂ ਕੋਠੀ ਦੇ ਵਿੱਚ?
ਸਰੀਆ ਟਾਟਾ ਦਾ ਬਾਈ, ਟਾਟਾ ਦਾ ਜੀ।
ਟਾਟਾ ਦਾ ਸਾਰਾ। ਠੀਕ ਹੈ ਜੀ। ਤੇ ਸੀਮੈਂਟ ਬਾਈ?
ਸੀਮੈਂਟ ਮੈਂ ਦੋ ਕੁ ਬੰਤਾ ਵਰਤਿਆ, ਛੱਤ 'ਚ ਹੋਰ ਵਰਤਿਆ ਸੀਗਾ ਚਾਰ ਸੌ ਦਸ ਰੁਪਏ ਗੋਲਡ ਦਾ ਸੀ, ਏ ਸੀ ਸੀ ਗੋਲਡ।
ਅੱਛਾ ਜੀ, ਗੋਲਡ ਦਾ। ਠੀਕ ਹੈ ਜੀ, ਠੀਕ ਆ।
ਹਾਂ, ਚਿਨਾਈ 'ਚ ਸੀਗਾ ਇੱਕ ਪਲਾਟੀਨਾ, ਪਤਾ ਨਹੀਂ ਆਉਂਦਾ ਤਿੰਨ ਸੌ ਵੀਹ ਤੀਹ ਰੁਪਏ ਦਾ ਕੱਟਾ, ਚਿਨਾਈ 'ਚ ਉਹ ਪਾਇਆ ਸੀ।
ਅੱਛਾ ਜੀ, ਚਲੋ ਚਿਨਾਈ 'ਚ ਤਾਂ ਆਪਾਂ ਕਰ ਲੈਂਦੇ ਹੁੰਦੇ ਹਾਂ। ਠੀਕ ਹੈ ਜੀ, ਮਿਸਤਰੀ ਵੀ ਆਪਾਂ ਨੂੰ ਰਾਏ ਦੇ ਦਿੰਦੇ ਆ, ਹਨਾ ਜੀ।
ਹਾਂਜੀ ਹਾਂਜੀ। ਹਾਂ ਹਾਂਜੀ।
ਠੀਕ ਹੈ, ਠੀਕ ਹੈ ਜੀ। ਸੋ ਦੋਸਤੋ, ਇਹ ਤੁਸੀਂ ਬਾਲਕੋਨੀ ਦੇਖ ਸਕਦੇ ਹੋਗੇ, ਕਾਫੀ ਸੋਹਣੀ ਲੁੱਕ ਦਿੱਤੀ ਹੋਈ ਹੈ, ਜੋ ਕਿ ਦੂਰ ਤੋਂ ਦੇਖਣ ਤੇ ਵੀ ਬਹੁਤ ਸੋਹਣੀ ਕੋਠੀ ਲੱਗਦੀ ਹੈਗੀ, ਹਰ ਕੋਈ ਦੇਖ ਕੇ ਲੰਘਦਾ, ਮਤਲਬ ਬਹੁਤ ਸੋਹਣਾ ਡਿਜ਼ਾਈਨ ਹੈ ਜੋ ਕਿ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਟਰੈਂਡ ਦੇ ਵਿੱਚ ਹੈ।
ਹੂੰ।
ਸੋ ਬਾਈ ਇਹ ਗ੍ਰਿਲ ਸਟੀਲ ਦੀ ਹੈ, ਇਹ ਤੇ ਮਤਲਬ ਪੇਂਟ ਕਰਨ ਦੀ ਲੋੜ ਨਹੀਂ ਹੈ ਨਾ, ਇੱਦਾਂ ਹੀ ਰਹਿਣੀ ਹੈਗੀ।
ਗ੍ਰਿਲ ਸਟੀਲ ਦੀ ਜੀ। ਨਾ ਜੀ ਨਾ ਜੀ ਨਾ। ਹੂੰ।
ਠੀਕ ਹੈ ਜੀ। ਇਹ ਵੀ ਕਿੰਨੇ ਕੁ ਦੀ ਬਣ ਗਈ ਉਹ ਬਾਈ ਗ੍ਰਿਲ ਇਹ?
ਇਹ ਨਹੀਂ ਮੇਰੇ ਧਿਆਨ 'ਚ ਹੈਗੀ ਵੀ ਇਹ ਕਿੰਨੇ ਦੀ ਬਣੀ ਸੀ ਗ੍ਰਿਲ।
ਅੱਛਾ ਜੀ, ਕਿੱਥੋਂ ਬਣਵਾਈ ਹੈ ਬਾਈ?
ਇਹ ਮੈਂ ਬਣਵਾਈ ਸੀ, ਮੇਰੇ ਪਿੰਡ ਦਾ ਮੁੰਡਾ ਮਿਸਤਰੀ ਆ, ਉਹਦੀ ਮਾਸੀ ਸੀ ਸੰਗਤ ਪਿੰਡ, ਸੰਗਤ ਤੇ ਆਉਣਾ।
ਅੱਛਾ ਜੀ, ਠੀਕ ਹੈ ਜੀ, ਓਕੇ ਜੀ, ਓਕੇ, ਠੀਕ ਹੈ ਜੀ।
ਹਾਂ, ਚਗਾਠਾਂ ਵੀ ਮੈਂ ਉਹਨਾਂ ਤੋਂ ਬਣਵਾਈਆਂ ਸੀ ਸਾਰੀਆਂ ਤਕਰੀਬਨ ਲੋਹੇ ਦੀਆਂ, ਟਾਟਾ ਦੀਆਂ।
ਅੱਛਾ ਜੀ, ਚੁਗਾਠਾਂ ਹਾਂ ਜਿਹੜੇ ਵਿੱਚ ਪਾਈਆਂ ਹੋਈਆਂ ਸਟੀਲ।
ਹਾਂ, ਟਾਟਾ ਦੀਆਂ। ਤੇ ਟਾਟਾ ਦੀ ਮੈਂ ਸਰਗਾ ਵਰਤਿਆ ਸੀ, ਤੇ ਇਹ ਜਿਹੜੀ ਸਟੀਲ ਦੀ ਗ੍ਰਿਲ ਆ ਤਿੰਨ ਸੌ ਚਾਰ ਗ੍ਰੇਡ ਏ, ਇਹ ਵੀ ਮੈਂ ਉੱਥੋਂ ਬਣਵਾਈ ਸੀ, ਉਹਨਾਂ ਤੋਂ ਬਣਵਾਈ ਸੀ।
ਅੱਛਾ ਜੀ, ਠੀਕ ਆ। ਹਾਂਜੀ। ਅੱਛਾ ਜੀ, ਅੱਛਾ, ਇਹ ਵੀ ਉਹਨਾਂ ਤੋਂ ਬਣਵਾਈ ਹੈ। ਠੀਕ ਹੈ, ਠੀਕ ਹੈ ਜੀ। ਸੋ ਆਜੋ ਬਾਈ, ਦਿਖਾ ਦਿਓ ਇੱਧਰੋਂ ਬੈਕ ਸਾਈਡ ਤੋਂ। ਇੱਥੇ ਦੋਸਤੋ ਟਾਇਲ ਲੱਗੀ ਹੋਈ ਹੈ ਜਿਹੜੀ ਕਿ ਤੁਸੀਂ ਦੇਖ ਸਕਦੇ ਹੋਗੇ। ਤੇ ਇੱਧਰ ਬਾਈ ਦੂਸਰੀ ਭੱਠੇ ਵਾਲੀ ਟਾਇਲ ਲਾ ਰੱਖੀ ਇੱਧਰ ਫਿਰ।
ਹਾਂ, ਇਧਰ ਭੱਠੇ ਵਾਲੀ ਟਾਇਲ ਲਾਤੀ ਸੀਗੀ।
ਠੀਕ ਹੈ, ਠੀਕ ਹੈ ਜੀ, ਠੀਕ। ਜੋ ਕਿ ਬਾਈ ਦੇ ਦੱਸਣ ਮੁਤਾਬਕ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਖਰਚੇ ਬਾਰੇ। ਸੋ ਇਹ ਵੀ ਵਿੱਚੇ ਆ ਜਾਂਦਾ, ਜੋ ਕਿ ਆਪਣਾ ਬਾਗਲ ਹੋ ਗਿਆ ਸਾਰਾ ਤੇ ਮਗਰ ਸਾਰੇ ਬਰਾਂਡੇ ਹੋ ਗਏ।
ਹਾਂ,
ਬਾਈ ਜੇਕਰ ਆਪਣਾ ਇਹ ਪਲਾਟ ਕਿੰਨਾ ਵਗ ਲਿਆ ਤੁਸੀਂ ਸਾਰਾ?
ਲਾਈਟ ਫਲੱਸ਼ ਆ ਗਈ।
ਅੱਛਾ ਜੀ, ਉੱਪਰ ਫਲੱਸ ਕਰਤੀ ਇਹ, ਇਹਦਾ ਬੈਕ ਸਾਈਡ ਤੇ ਬਾਹਰ ਕਰਤੀ।
ਹਾਂ, ਫਲੱਸ਼ ਉਧਰ ਬੈਕ ਸਾਈਡ ਕਰਤੀ, ਉਧਰ ਕਮਰੇ ਨਾਲ ਤਾਂ ਕੋਈ ਅਟੈਚ ਕਰਿਆ ਨਹੀਂ ਕੰਮ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਇੱਧਰ ਮਗਰ ਹੀ ਕਰਤੀ ਵੀ ਆਪਾਂ ਨੂੰ ਕੱਲ ਨੂੰ ਨੀਚੇ ਨਹੀਂ ਜਾਣਾ ਪੈਂਦਾ।
ਹਾਂ ਹਾਂ ਹਾਂ, ਨੀਚੇ ਨਾ ਜਾਣਾ।
ਠੀਕ ਹੈ, ਠੀਕ ਹੈ ਜੀ, ਵਧੀਆ ਚੀਜ਼ ਹੈ ਜੀ, ਠੀਕ ਹੈ।
ਹਾਂ
ਕਈ ਵਾਰੀ ਕੋਈ ਰਿਸ਼ਤੇਦਾਰ ਆਉਂਦਾ ਹਨਾ ਵੀ ਉੱਪਰ ਬੈਠਾ ਹੈ।
ਹਾਂ, ਬਸ ਹਾਂਜੀ
ਠੀਕ ਹੈ ਜੀ, ਤੇ ਉੱਤੋਂ ਦੀ ਚਾਰੇ ਪਾਸੇ ਦੀ ਆਪਾਂ ਘੁੰਮ ਸਕਦੇ ਹਾਂ ਨਾ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਆਜੋ ਬਾਈ ਉੱਪਰੋਂ ਵੀ ਵਿਖਾ ਦਿਓ। ਸੋ ਦੋਸਤੋ, ਕਿਵੇਂ ਲੱਗਿਆ ਕੋਠੀ ਦਾ ਪਲਾਨ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਬਹੁਤ ਸੋਹਣਾ ਪਲਾਨ ਬਣਿਆ ਹੋਇਆ ਕੋਠੀ ਦਾ। ਸੋ ਬਾਈ ਜੀ, ਲੋਕਾਂ ਦੇ ਮਨ 'ਚ ਨਾ, ਆਪਣੇ ਜਿਹੜੇ ਦਰਸ਼ਕ ਹੁੰਦੇ ਨੇ, ਦੇਖਦੇ ਨੇਗੇ, ਉਹਨਾਂ ਦੇ ਮਨ 'ਚ ਆਉਂਦਾ ਹੈ ਕਿ ਪੱਚੀ ਸੌ ਸਕੁਅਰ ਫੁੱਟ ਦੀ ਕੋਠੀ ਉਹਨਾਂ ਨੇ ਦੇਖ ਹੀ ਲਈ, ਹੁਣ ਸਾਰਾ ਕੰਮ ਆਪਣਾ ਦੇਖ ਲਿਆ ਜਿੰਨਾ ਹੋ ਚੁੱਕਿਆ ਹੁਣ ਤੱਕ।
ਹਾਂਜੀ।
ਤੇ ਇਹਦੇ ਤੇ ਬਈ ਖਰਚਾ ਸਾਨੂੰ ਜਰੂਰ ਦੱਸੋ, ਐਸਟੀਮੇਟ ਵੀ ਕਿੰਨਾ ਕੁ ਖਰਚਾ ਆ ਚੁੱਕਿਆ ਬਾਈ।
ਪੱਚੀ ਸੌ ਤਾਂ ਮੇਰਾ ਜੀ ਸਕੁਅਰ ਕੋਠੀ ਕੋਠੀ ਹੋ ਗਈ, ਦੋ ਤਿੰਨ ਸੌ ਮੇਰਾ ਸਕੁਅਰ ਉਧਰ ਹੋ ਗਿਆ ਬਾਥਰੂਮ ਫਲੱਸ਼ ਵਗੈਰਾ ਕੱਪੜੇ ਧੋਣ ਵਾਲਾ।
ਹਾਂਜੀ, ਕੋਠੀ ਕੋਠੀ ਹੋ ਗਈ, ਠੀਕ ਹੈ ਜੀ ਗੱਲ। ਬਸ ਹਾਂਜੀ, ਦੋ ਤਿੰਨ ਸੌ, ਹਾਂ, ਸਤਾਈ ਅਠਾਈ ਸੌ ਵਾਂਗੂ ਹੋ ਗਿਆ ਨਾ ਜੀ।
ਹਾਂ, ਸਤਾਈ ਅਠਾਈ ਸੌ ਹੋ ਗਿਆ ਮੇਰਾ।
ਤੇ
ਖੁੱਲਾ ਡੁੱਲਾ ਜੀ, ਉਹ ਪਸ਼ੂਆਂ ਵਾਲਾ ਬਹੁਤ ਜ਼ਿਆਦਾ ਵੱਡਾ ਗਾ, ਪਚੱਤਰ ਫੁੱਟ ਦਾ ਲੰਬਾ ਗਾ ਉਹ, ਪਚੱਤਰ ਫੁੱਟ ਲੰ ਚੌੜਾ ਤੇ ਲੰਬਾ।
ਬਹੁਤ ਵੱਡਾ ਬਰਾਂਡਾ ਜੀ, ਹਾਂ ਉਹ ਵੀ ਠੀਕ ਹੈ ਜੀ ਗੱਲ। ਬਈ ਛੱਤ ਕਾਹਦੀ ਪਾਈ ਹੋਈ ਆ ਉਹਦੇ ਤੇ?
ਤੇ ਉਹ ਚ ਹੈਗੀ ਆ ਫੱਟੀ ਬੱਤੇ ਦੀ ਜੀ।
ਫੱਟੀ ਬੱਤੇ ਦੀ, ਠੀਕ ਹੈ, ਠੀਕ ਹੈ ਜੀ।
ਹਾਂ, ਲੋਹੇ ਦੀ ਪਾਈਪ ਆ, ਬੱਤਾ ਲੱਕੜ ਦਾ ਬੱਤਾ ਨਹੀਂ, ਲੋਹੇ ਦੀ ਪਾਈਪ ਆ।
ਅੱਛਾ ਜੀ, ਠੀਕ ਹੈ, ਠੀਕ ਠੀਕ ਹੈ ਜੀ ਗੱਲ, ਠੀਕ ਹੈ, ਠੀਕ ਆ।
ਹਾਂ,
ਤੇ ਸਾਰਾ ਮਤਲਬ ਵੀ ਬਾਗਲ ਹੋ ਗਿਆ ਹਨਾ ਜੀ,
ਵਿੱਚੇ ਬਾਗਲ ਵਿੱਚੇ ਨਿਉ ਮੇਰਾ ਹੋ ਲੱਗ ਗਿਆ ਹੋਏ ਤੇ ਸੈਂਤੀ ਲੱਖ ਦੇ ਲਗਭਗ।
ਸੈਂਤੀ ਲੱਖ ਦੇ ਲਗਭਗ, ਪੈਂਤੀ ਤੋਂ ਸੈਂਤੀ ਲੱਖ ਕਹਿ ਸਕਦੇ ਹਾਂ ਜੀ ਆਪਾਂ।
ਹੂੰ, ਪੈਂਤੀ ਸੈਂਤੀ, ਹਾਂਜੀ।
ਠੀਕ ਹੈ ਜੀ, ਘੱਟੋ ਘੱਟ ਤੁਹਾਡਾ ਮਤਲਬ ਸੱਤ ਤੋਂ ਅੱਠ ਲੱਖ ਰੁਪਇਆ ਤਾਂ ਬਾਗਲ ਹੋ ਗਿਆ, ਬਰਾਂਡੇ ਹੋ ਗਏ ਤੇ ਉਹ ਵਾਸ਼ਰੂਮ ਹੋ ਗਏ।
ਹਾਂ, ਬਰਾ ਹਾਂ ਬਰਾਂਡੇ ਬਾਗਲ, ਹਾਂਜੀ, ਵਿੱਚੇ ਗੇਟ ਹੋ ਗਏ ਜੀ।
ਠੀਕ ਹੈ ਜੀ ਗੱਲ, ਕਾਫੀ ਕੰਮ ਹੋ ਜਾਂਦਾ ਹੈ ਨਾ ਜੀ।
ਹਾਂ, ਮੇਰਾ ਸਾਰਾ ਟੋਟਲ ਖਰਚਾ ਦੱਸਦਾ, ਮੱਛੀ ਮੋਟਰ ਤੋਂ ਲਾ, ਟੂਟੀ ਤੋਂ ਲਾ।
ਕੋਠੀ ਦਾ ਜੇਕਰ ਆਪਾਂ ਐਸਟੀਮੇਟ ਲਾਈਏ ਤਾਂ ਠੀਕ ਹੈ ਜੀ, ਹੁਣ ਤੱਕ ਮਤਲਬ ਤੀਹ ਲੱਖ ਰੁਪਏ ਕੋਠੀ ਦਾ ਕਹਿ ਸਕਦੇ ਆਪਾਂ।
ਹਾਂ ਹਾਂ ਹਾਂ, ਤੀਹ ਕੁ ਲੱਖ ਕੋਠੀ ਦਾ ਮੰਨੋ ਜੀ।
ਠੀਕ ਹੈ, ਠੀਕ ਹੈ ਜੀ ਗੱਲ। ਸੋ ਦੋਸਤੋ, ਵੀਰੇ ਨੇ ਸ਼ੇਅਰ ਕਰਤੀ ਗੱਲ ਤੁਹਾਡੇ ਨਾਲ, ਤੁਹਾਨੂੰ ਆਈਡੀਆ ਆ ਜਾਂਦਾ ਹੁੰਦਾ, ਇੱਕ ਐਸਟੀਮੇਟ ਹੁੰਦਾ ਇਹ।
ਹੂੰ।
ਥੋੜਾ ਬਹੁਤਾ ਇੱਧਰ ਉੱਧਰ ਵੀ ਹੋ ਸਕਦਾ ਹੁੰਦਾ। ਉਸ ਤੋਂ ਬਾਅਦ ਆਪਣੀ ਵੱਧ ਲਾਉਣੇ ਆ ਜਾਂ ਘੱਟ ਲਾਉਣੇ ਆ, ਆਪਣੀ ਵੀ ਚੁਆਇਸ ਹੁੰਦੀ ਆ। ਇੱਕ ਪਾਸੇ ਆਪਾਂ ਹਨਾ ਵੀ ਬੋਰਡ ਲਾ ਦਿੰਦੇ ਹੁੰਦੇ ਆ ਜੋੜੀਆਂ ਤੇ ਬਈ, ਇੱਕ ਪਾਸੇ ਸਾਗਵਾਨ ਦੀ ਲੱਕੜ ਹੁੰਦੀ ਆ। ਲਾਉਣ ਨੂੰ ਤਾਂ ਭਾਵੇਂ ਪੰਜਾਹ ਲੱਖ ਲਾ ਲਓ ਬਈ, ਉਨੀ ਲੱਗ ਜਾਂਦੇ ਹੁੰਦੇ ਨੇ।
ਹਾਂਜੀ ਹਾਂਜੀ। ਹਾਂ ਹਾਂ ਹਾਂ
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਜਿਹੋ ਜਿਹਾ ਕੰਮ ਹੋਊ ਉਹੋ ਜਿਹੇ ਪੈਸੇ ਲੱਗਣਗੇ, ਆਪਾਂ ਨੂੰ ਪਤਾ ਹੀ ਹੈ ਹਨਾ ਜੀ।
ਹੂੰ ਹਾਂਜੀ। ਜੰਮੂ ਦੀ ਕੈਲ ਸੀ ਮੇਰੇ ਕੋਲ ਲੱਕੜ ਲਿਆਂਦੀ ਜਿਹੜੀ ਮੈਂ, ਜਿਹੜੀ ਰਾਮਪੁਰੇ ਤੋਂ ਲਿਆਂਦੀ ਸੀ।
ਅੱਛਾ ਜੀ, ਜੰਮੂ ਦੀ। ਠੀਕ ਹੈ, ਠੀਕ ਹੈ ਜੀ ਗੱਲ।
ਹਾਂ,
ਤੇ ਬਈ ਇਹ ਆਪਣਾ ਊਂ ਪਲਾਟ ਕਿੰਨਾ, ਇਹ ਕੋਠੀ ਕੋਠੀ ਦਾ ਕਵਰ ਏਰੀਆ ਜਿਹੜਾ ਕੋਠੀ ਦਾ ਵੀ ਚੌੜਾਈ ਲੰਬਾਈ ਕਿੰਨੀ ਰਹਿ ਜਾਂਦੀ?
ਕਲਾ ਕੋਠੀ ਕੋਠੀ ਵਾਲਾ ਜੀ ਇਹ ਹੋਊਗੀ ਜੀ ਮਤਲਬ ਬਿਆਲੀ ਚਾਲੀ ਪੰਤਾਲੀ ਦੀ ਹੋ ਸਕਦੀ, ਚਾਲੀ ਪੰਤਾਲੀ ਦੀ।
ਚਾਲੀ ਪੰਤਾਲੀ ਦੀ ਹੋ ਸਕਦੀ ਹੈ। ਠੀਕ ਹੈ, ਠੀਕ ਹੈ ਜੀ ਗੱਲ।
ਹੂੰ
ਚਲੋ ਠੀਕ ਹੈ ਜੀ, ਧੰਨਵਾਦ ਬਾਈ ਜੀ।
ਠੀਕ ਹੈ ਜੀ।
ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ, ਧੰਨਵਾਦ।